आओ आओ इधर ले तरपाल पा चक्की चलो चलो जी आओ जी भाई जी बापू कु रखना आज इत रख दो बापू जी कोई नहीं ਮੁੰਡੇ ਤਾਂ ਇਹ ਲੱਗਣਗੇ ਸਾਰੇ ਤਖੜੇ ਹੋਗੇ। ਨਾ। ਉਹ ਗਿਸ਼ਟੀ ਵਾਲੇ ਮੁੰਡੇ ਰੂ ਕੇ ਅੱਗੇ ਪਹਚਾਈ ਜਾਓਗੇ ਸਾਰੇ। ਨਰੇ ਸਿਰ ਤੇ ਰੱਖਿਓ ਜੀ। ਪਾ ਦਿਓ ਫਿਰ। ਸਿਰ ਤੇ। ਬਾਹਰ ਤੇ ਹੱਥ ਬਾਹਰ। ਚਲ ਸਰਦਾ ਜੀ। ਇੱਦਾਂ ਠੀਕ ਚੱਲਦਾ। ਸਿਰ ਤੇ ਵਧੀਆ ਜਾਂਦਾ। ਆਓ ਜੀ ਆਓ ਸਾਰੇ। ਆਓ ਜੀ। ਲਾਓ ਜੀ ਖੜ ਜਾਣੇ। ਓ ਕੱਕਾ ਲੱਗੋ ਸਾਰੇ ਵਾਲੇ ਤਰਨ ਲਿਆਓ ਯਾਰ ਐਡਾ ਲੇਟ ਹੋ ਜਾਗੇ ਹਾਂਜੀ ਹੜੀ ਗੋ ਆਹ ਹੜੀ ਸਰਦ ਇਹ ਕਰ ਕਰ ਦਿਲਾ ਲੋ ਸਰ ਲੋ ਨਾ ਬਾਦੋ ਜੇ ਕੱਲ ਫਿਰ ਅੱਜ ਇਹ ਅੱਧ ਰੱਖੀ ਜਾ ਨਾ ਮੈਂ ਮਾਰ ਦੇ ਦਿਖਾਈ ਜਾਓ ਮਹਾਰਾਜ ਦੋ ਰੱਖ ਲੈ ਦੋ ਰੱਖ ਦੋ ਚਾਹੇ ਦੋ ਰੱਖੋ ਤਾਂ ਵੀ ਕੋਈ ਨਹੀਂ ਅਸੀਂ ਫਿਰ ਮੈਂ ਪਾਣੀ ਪਾਰੀ ਬਰਖਾਤ ਕਰ ਲਿਆ ਬਾਕੀ ਬਕਸੇ ਪਾਣੀ ਪਹਲਾ ਆ ਗਿਆ ਜਿੱਥੇ ਅਸੀਂ ਕੰਟੀਨਿਊ 20 ਦਿਨ ਤੋਂ ਚੱਲ ਰਿਹਾ ਇਹ ਪਿੰਡਾਂ ਦੇ ਵਿੱਚ 5 ਦਿਨ ਤੋਂ ਪਾਣੀ ਆਇਆ 5 ਦਿਨ ਤੋਂ ਮੈਂ ਜੀਮਰ ਸਾਹਿਬ ਚੱਲੀ ਸਾਰੇ ਹਲਕਾ ਇੰਚਾਰਜ ਸਹਿਬਾਨ ਸਾਰੇ ਚੇਅਰਮੈਨ ਸਹਿਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਹੀ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚਿਆ। ਸੋ ਪਹਿਲੇ ਦਿਨੀ ਲੋੜ ਜਿਹੜਾ ਪਹਿਲਾਂ ਹੋ ਕੇ ਗਏ ਆ ਉਹਨਾਂ ਨੂੰ ਦੱਸਿਆ ਮੰਗ ਰਸਣ ਚਾਹੀਦਾ, ਚੁੱਕਰ ਚਾਹੀਦਾ ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੁੱਕਰ। ਸੋ ਉਹਦੇ ਲਈ ਚਾਰ ਟਰੱਕ ਅਸੀਂ ਹਲਕਾ ਸਾਨੇ ਹਾਲ ਤੋਂ ਅਸੀਂ ਮੰਗਾਇਆ ਤੇ ਉਹ ਟਰਾਲੀਆਂ 'ਚ ਪਾ ਪਾ ਕੇ ਜਿਹੜਾ ਘਰ ਘਰ ਪਚਾਰਿਆ ਸੋ ਪੂਰੀ ਟੀਮ ਆਪ ਲੱਗ ਕੇ ਨਾਲ ਜਿਹੜੀ ਸੇਵਾ ਕਰ ਰਿਹਾ। ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸੇ ਚੀਜ਼ ਜਾ ਕੇ ਕਰ ਕਰ ਜਾ ਕੇ ਸਾਰੀਆਂ ਮਤਾਵਾਂ ਨੂੰ ਭਰਾਵਾਂ ਨੂੰ ਮਿਲ ਕੇ ਆਇਆ ਬਹੁਤ ਬੁਰਾ ਹਾਲ ਹੈ ਡੰਗਰ ਪਾਣੀ ਦੇ ਵਿੱਚ ਖੜੇ ਆ ਸੋ ਇੱਕ ਭਰਾ ਤੇ ਤੇ ਦੋ ਸੂਣ ਵਾਲੀਆਂ ਮੱਝਾਂ ਮਰ ਗਈਆਂ ਸੋ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਗਦਾਵਰੀ ਤੋਂ ਬਾਅਦ ਤੁਹਾਨੂੰ ਮੁਆਵਜ਼ਾ ਮਿਲੂਗਾ ਜਿਹੜਾ ਡੰਗਰ ਬੱਸੀ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ ਫਿਲਹਾਲ ਹੁਣ ਦੀ ਘੜੀ ਜਿਹੜਾ ਹਾਲ ਦੀ ਘੜੀ ਉਹਨਾਂ ਨੂੰ ਰਾਸ਼ਨ ਪਿਚਾ ਰਹੇ ਆ ਨਗਰਵਾੜੇ ਚੋਕਰ ਤੇ ਚਾਰਾਂ ਜੀ ਟਰਾਲੀਆਂ ਦੀ ਸਵੇਰੇ ਆ ਰਹੀ ਹੈ ਚਾਰਾਂ ਜੀ ਟਰਾਲੀਆਂ ਜਿਹੜੇ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾ ਚਾਹੀਦੀਆਂ ਹੋਣਗੀਆਂ ਉਹ ਘਰ ਘਰ ਅਸੀਂ ਸਾਰ ਉਹਨਾਂ ਸਪਲਾਈਆ ਦੇ ਰਹੇ ਹੈ ਪ੍ਰਸ਼ਾਸਨ ਵੱਲੋਂ ਵੀ ਆਪਣੇ ਵੱਲੋਂ ਵੀ ਕਿਉਂਕਿ ਹੁਣ ਚੌਥੀਆਂ ਗੜੀਆਂ ਚਾਰ ਗੜੀਆਂ ਆਈਆਂ ਸੀ ਸਾਰੀਆਂ ਨਾਲ ਹੋ ਕੇ ਜਿਹੜੀਆਂ ਉਤਾਰ ਰਿਹਾ ਹੈ ਨਾਲ ਹੋ ਕੇ ਵੰਡ ਰਿਹਾ ਹੈ ਕਿਸੇ ਵੀ ਪੜਪਰਾ ਨੂੰ ਕੋਈ ਤਕਲੀਫ ਨਹੀਂ ਹੁੰਦਾਗੇ ਸੋ ਜਿਹੜੀ ਫਸਲ ਵਾੜੀ ਦਾ ਨੁਕਸਾਨ ਹੋਇਆ ਬਹੁਤ ਸਾਰੇ ਘਰਾਂ ਦੀ ਜ਼ਮੀਨ ਕਿਸੇ ਦੀ 1 ਏਕੜ ਕਿਸੇ ਦੀ 2 ਏਕੜ ਕਿਸੇ ਦੀ 4 ਏਕੜ ਸਾਰਿਆਂ ਨਾਲ ਹੀ ਵਾਦਾ ਕਰਕੇ ਆਏ ਆ ਕਿ ਇੱਕ ਇੱਕ ਕਿੱਲੇ ਦਾ ਵੀ ਕਿਸੇ ਦੇ ਦੋ ਘਣਾਲਾ ਵੀ ਉਹਨੂੰ ਵੀ ਉਹਦਾ ਵੀ ਜਿਹੜਾ ਜਿੰਨੇ ਮੈਂਟ ਕੀਤੀ ਆ ਮਾਲਵਿਆ ਕਰਕੇ ਉਹ ਸਾਰਿਆਂ ਨੂੰ ਜਿਹੜਾ ਉਹ ਮਾਲਵਿਆ ਮਿਲਿਆ ਜਿਹਨਾਂ ਨੇ ਮਰਜ਼ੀ ਕੀਤੀ ਇਹਨਾਂ ਘਰਾਂ ਦੀ ਬਹੁਤ ਜ਼ਿਆਦਾ ਲੋੜ ਸੀ ਜਿੱਥੇ ਚਲੋ ਕਹਿਣਾ ਚਾਹੀਦਾ ਕਿਸੇ ਨੇ 20000 ਮੰਗਿਆ ਪਰ 20000 ਜੀਭਤ ਦਿੱਤਾ ਉਹ ਅਸੀਂ ਸੇਵਾਦਾਰ ਹਾਂ ਜੀ ਚਾਹੇ ਸਾਡੀਆਂ ਇੱਕ ਤਨਖਾਹ ਦਿੱਤੀ ਜਾਂ 2 ਲੱਖ ਜਣ 5 ਲੱਖ ਜਣ 10 ਤਨਖਾਹ ਲੱਜਣ ਅਸੀਂ ਇਹਨਾਂ ਲੋਕਾਂ ਨੇ ਉਦੋਂ ਤੱਕ ਨਾਲ ਹੈ ਜਦੋਂ ਤੱਕ ਇਹਨਾਂ ਦੀ ਜ਼ਮੀਨ ਖੇਤੀ ਜੋਗਣੀ ਬਣ ਜਾਂਦੀ ਉਹ ਜਦੋਂ ਪਾਣੀ ਘਟੇਗਾ ਜਦੋਂ ਟਰੈਕਟਰ ਚੱਲਣ ਜੋਗੇ ਹੋਗੇ ਅਸੀਂ ਆਪ 50 50 ਟਰੈਕਟਰ ਲੈ ਕੇ ਇਹਨਾਂ ਦੀ ਜਿਹੜੀ ਖੇਤੀ ਹੈ ਉਹ ਵੀ ਉਪਜਾਊ ਕਰਕੇ ਜਾਵਾਂਗੇ ਸੋ ਵੀ ਭੈਣ ਭਰਾਵਾਂ ਦਾ ਬਹੁਤ ਨੁਕਸਾਨ ਹੈ ਕਿਉਂਕਿ ਇਹਨਾਂ ਨੇ ਸਾਨੂੰ ਚੁਣਿਆ ਇਹਨਾਂ ਨੇ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਦੀ ਸਰਕਾਰ ਬਣਾਈ ਆਮ ਆਮਨੀ ਪਾਰਟੀ ਦੀ ਸਰਕਾਰ ਬਣਾਈ ਅਸੀਂ ਇਹਨਾਂ ਦੀ ਖੇਤੀ ਵੀ ਖੇਤੀ ਜੋਗ ਬਣਾਉਣ ਤੱਕ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਤੇ ਨਿਭਾਦੇ ਰਵਾਂਗੇ ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲੂਗਾ ਤੇ ਕਣਕ ਤੱਕ ਇਹਨਾਂ ਦੀ ਜਿਹੜੀ ਹੈ ਅਸੀਂ ਆਪਣੇ ਵੱਲੋਂ ਸਾਡੇ ਵਰਕਰ ਸਹਿਮਾਨ ਹਲਕਾ ਇੰਚਾਰ ਸਹਿਮਾਨ ਅਸੀਂ ਆਪ ਟਰੈਕਟਰ ਚਲਾ ਚਲਾ ਕੇ ਇਹਨਾਂ ਦੀਆਂ ਖੇਤਿਆਂ 'ਚ ਕਣਕ ਜਿਹੜੀ ਉਹ ਵੇਚ ਕੇ ਜਾਵਾਂਗੇ ਜਿਹਨਾਂ ਨੇ ਸਿਰਕੇ ਤੇ ਜ਼ਮੀਨਾਂ